ਗੁਰੂ ਪਿਆਰਿਓ, ਕੀ ਤੁਸੀਂ ਜਾਣਦੇ ਹੋ ਗੁਰੂ ਤੇਗ ਬਹਾਦਰ ਸਾਹਿਬ ਜੀ ਪਟਨਾ ਸਾਹਿਬ ਕਿਉਂ ਆਏ? ਮਾਤਾ ਗੁਜਰੀ ਜੀ ਦੀ ਕੁੱਖ ਨੂੰ ਸੈਂਤੀ ਸਾਲ ਬਾਅਦ ਪਟਨਾ ਵਿੱਚ ਆ ਕੇ ਕਿਵੇਂ ਭਾਗ ਲੱਗੇ? ਗੁਰੂ ਪਿਆਰਿਓ, ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਪਟਨਾ ਸਾਹਿਬ ਵਿੱਚ ਹੀ ਕਿਉਂ ਹੋਇਆ? ਆਓ ਜਾਣੀਏ। ਪਟਨਾ ਸਾਹਿਬ ਵਿੱਚ ਸਭ ਤੋਂ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਪੰਦਰਾਂ ਸੌ ਛੇ ਈਸਵੀ ਵਿੱਚ ਆਏ ਸੀ। ਜੋ ਪਟਨਾ ਸਾਹਿਬ ਦਾ ਮੇਨ ਗੁਰਦੁਆਰਾ ਹੈ, ਇਸ ਜਗ੍ਹਾ ਵਿੱਚ ਹੀ ਗੁਰੂ ਨਾਨਕ ਦੇਵ ਜੀ ਆ ਕੇ ਰੁਕੇ ਸੀ। ਉਸ ਸਮੇਂ ਇਹ ਘਰ ਵਿੱਚ ਇੱਕ ਜੌਹਰੀ ਰਹਿੰਦਾ ਸੀ। ਇਹ ਇੱਕ ਸੁਨਿਆਰੇ ਦਾ ਘਰ ਸੀ। ਉਸ ਦਾ ਨਾਮ ਸੀ ਸਾਲਸ ਰਾਏ, ਜਿਸ ਦੀ ਦੁਕਾਨ ਉੱਪਰ ਭਾਈ ਮਰਦਾਨਾ ਜੀ ਨੇ ਕੀਮਤੀ ਹੀਰਾ ਵੇਚਿਆ ਸੀ ਤੇ ਜੀਵਨ ਦਾ ਬਹੁਤ ਵੱਡਾ ਸਬਕ ਲਿਆ। ਉਸ ਦਿਨ ਤੋਂ ਹੀ ਭਾਈ ਸਾਲਸ ਰਾਏ ਵੀ ਗੁਰੂ ਨਾਨਕ ਦੇਵ ਜੀ ਦੇ ਮੁਰੀਦ ਬਣ ਗਏ। ਸਾਲਸ ਰਾਏ ਨੇ ਗੁਰੂ ਜੀ ਦੀ ਬਹੁਤ ਸੇਵਾ ਕੀਤੀ, ਉਹਨਾਂ ਨੂੰ ਆਪਣੇ ਘਰ ਵਿੱਚ ਠਹਿਰਾਇਆ। ਜਦੋਂ ਗੁਰੂ ਨਾਨਕ ਦੇਵ ਜੀ ਅੱਗੇ ਚੱਲੇ ਤਾਂ ਸਾਲਸ ਰਾਏ ਨੇ ਆਪਣੇ ਇਸ ਘਰ ਨੂੰ ਸਰਾਂ ਬਣਾ ਦਿੱਤਾ, ਧਰਮਸ਼ਾਲਾ ਬਣਾ ਦਿੱਤਾ। ਸੰਗਤ ਜੀ, ਫਿਰ ਕਈ ਸਾਲਾਂ ਬਾਅਦ ਗੁ ਸੰਗਤਾਂ ਦਾ ਉਧਾਰ ਕਰਦੇ ਹੋਏ ਗੁਰੂ ਤੇਗ ਬਹਾਦਰ ਜੀ ਪਟਨਾ ਸਾਹਿਬ ਪਹੁੰਚੇ। ਉਹ ਵੀ ਉਸੇ ਜਗ੍ਹਾ ਵਿੱਚ ਠਹਿਰੇ ਜਿੱਥੇ ਗੁਰੂ ਨਾਨਕ ਦੇਵ ਜੀ ਠਹਿਰੇ ਸਨ। ਸੰਗਤ ਜੀ, ਗੁਰੂ ਤੇਗ ਬਹਾਦਰ ਜੀ ਦੇ ਨਾਲ ਮਾਤਾ ਗੁਜਰੀ ਜੀ ਵੀ ਸਨ। ਇਹ ਸਥਾਨ ਮਾਤਾ ਗੁਜਰੀ ਜੀ ਲਈ ਬੜਾ ਹੀ ਭਾਗਾਂ ਵਾਲਾ ਸਿੱਧ ਹੋਇਆ ਸੀ। ਇੱਥੇ ਗੁਰੂ ਨਾਨਕ ਪਾਤਸ਼ਾਹ ਦੇ ਚਰਨ ਪਏ ਹੋਏ ਸਨ ਤੇ ਦੂਸਰਾ ਇੱਥੇ ਆ ਕੇ ਮਾਤਾ ਗੁਜਰੀ ਜੀ ਸੈਂਤੀ ਸਾਲਾਂ ਬਾਅਦ ਗਰਭਵਤੀ ਹੋਏ ਸਨ। ਮਾਤਾ ਜੀ ਨੂੰ ਆਪਣੇ ਸਬਰ ਦਾ ਫਲ ਸੈਂਤੀ ਸਾਲਾਂ ਬਾਅਦ ਪਟਨਾ ਸਾਹਿਬ ਵਿੱਚ ਆ ਕੇ ਹੀ ਮਿਲਿਆ ਸੀ। ਥੋੜ੍ਹੇ ਦਿਨਾਂ ਬਾਅਦ ਗੁਰੂ ਤੇਗ ਬਹਾਦਰ ਜੀ ਸੰਗਤਾਂ ਦਾ ਉਧਾਰ ਕਰਨ ਲਈ ਅੱਗੇ ਚੱਲ ਪਏ, ਪਰ ਮਾਤਾ ਗੁਜਰੀ ਜੀ ਨੂੰ ਇਸ ਜਗ੍ਹਾ ਉੱਪਰ ਹੀ ਛੱਡ ਗਏ। ਮਾਤਾ ਜੀ ਨੇ ਉਹਨਾਂ ਨੂੰ ਕਿਹਾ ਕਿ ਕੋਈ ਗੱਲ ਨਹੀਂ, ਮੈਂ ਇੱਥੇ ਰਹਿ ਲਵਾਂਗੀ, ਇੱਥੇ ਗੁਰੂ ਨਾਨਕ ਦਾ ਵਾਸਾ ਹੈ, ਗੁਰੂ ਨਾਨਕ ਦਾ ਹੱਥ ਮੇਰੇ ਸਿਰ 'ਤੇ ਹੈ। ਗੁਰੂ ਤੇਗ ਬਹਾਦਰ ਜੀ ਨੇ ਕਿਹਾ ਕਿ ਤੁਹਾਡੇ ਨਾਲ ਤੁਹਾਡਾ ਭਰਾ ਕਿਰਪਾਲ ਚੰਦ ਰਹੇਗਾ ਅਤੇ ਚਾਰ ਹੋਰ ਸਿੱਖ ਰਹਿਣਗੇ ਤੁਹਾਡੀ ਦੇਖ ਰੇਖ ਲਈ। ਗੁਰੂ ਜੀ ਜਾਂਦੇ ਹੋਏ ਮਾਤਾ ਗੁਜਰ ਕੌਰ ਜੀ ਨੂੰ ਕਹਿ ਗਏ, ਇਹ ਗੁਰੂ ਨਾਨਕ ਦਾ ਘਰ ਹੈ, ਉਹ ਸਭ ਠੀਕ ਕਰਨਗੇ। ਮਾਤਾ ਗੁਜਰੀ ਜੀ ਨੇ ਕਿਹਾ, ਤੁਸੀਂ ਜਾਓ, ਗੁਰੂ ਨਾਨਕ ਪਾਤਸ਼ਾਹ ਮੇਰੇ ਅੰਗ ਸੰਗ ਹਨ। ਕਹਿੰਦੇ ਹਨ ਕਿ ਸੰਗਤ ਜੀ, ਗਰਮੀਆਂ ਦੇ ਦਿਨਾਂ ਵਿੱਚ ਸੋਲਾਂ ਸੌ ਛਿਆਹਠ ਈਸਵੀ ਨੂੰ ਗੁਰੂ ਤੇਗ ਬਹਾਦਰ ਜੀ ਗਏ ਅਤੇ ਸਰਦੀਆਂ ਵਿੱਚ ਦਸੰਬਰ ਦੇ ਮਹੀਨੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਹੋਇਆ। ਮਾਤਾ ਗੁਜਰੀ ਜੀ ਦੀ ਕੁੱਖ ਪੂਰੇ ਸੈਂਤੀ ਸਾਲਾਂ ਬਾਅਦ ਹਰੀ ਹੋਈ। ਮਾਤਾ ਗੁਜਰੀ ਜੀ ਦੀ ਕੁੱਖ ਨੂੰ ਭਾਗ ਲੱਗਾ। ਸਾਰੇ ਪਟਨੇ ਸ਼ਹਿਰ ਵਿੱਚ ਰੌਸ਼ਨੀ ਹੋ ਗਈ ਜਦੋਂ ਮੇਰੇ ਕਲਗੀਆਂ ਵਾਲੇ ਦਾ ਜਨਮ ਹੋਇਆ। ਵਾਹਿਗੁਰੂ, ਧੰਨ ਗੁਰੂ ਗੋਬਿੰਦ। ਗੁਰੂ ਪਿਆਰਿਓ, ਕੀ ਤੁਸੀਂ ਜਾਣਦੇ ਹੋ ਗੁਰੂ ਤੇਗ ਬਹਾਦਰ ਸਾਹਿਬ ਜੀ ਪਟਨਾ